ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਜਪੁਜੀ ਸਾਹਿਬ ਦੀਆਂ 29 ਪੌੜੀਆਂ ਦੀ ਜਿਹੜੀ ਵਿਆਖਿਆ ਹੈ ਸਮੇਤ ਪਾਠ ਦੇ ਪਾ ਚੁੱਕੇ ਹਾਂ। ਸੋ ਜਿਨ੍ਹਾਂ ਵੀਰਾਂ ਨੇ ਲਾਈਕ, ਸ਼ੇਅਰ, ਕਮੈਂਟ ਕੀਤੇ ਆ, ਸਭ ਦਾ ਪਹਿਲੇ ਤਹਿ ਦਿਲੋਂ ਧੰਨਵਾਦ। ਔਰ ਜੇ ਕਿਸੇ ਨੇ ਪੁਰਾਣੀਆਂ ਵੀਡੀਓ ਦੇਖਣੀਆਂ ਹੋਣ ਤਾਂ Labh Singh Mansa ਨਾਂ ਦਾ ਪੇਜ ਵੀ ਬਣਿਆ। Labh Singh Mansa ਦੇ ਨਾਂ ਤੇ ਜਿਹੜੀ ਫੇਸਬੁੱਕ ਹੈ ਉਹ ਵੀ ਚੱਲਦੀ ਹੈ। Labh Singh Mansa YouTube channel ਵੀ ਆਪਣਾ ਚੱਲਦਾ ਹੈ। ਸੋ ਕਿਸੇ ਨੇ ਵੀ ਪੁਰਾਣੀਆਂ ਜਿਹੜੀਆਂ ਆਡੀਓ ਪਾਠ ਦੀਆਂ ਤੇ ਜਿਹੜੀਆਂ ਵਿਆਖਿਆ ਹੈ, ਉਹ ਤੁਸੀਂ ਜਾ ਕੇ ਸ਼ਰਵਣ ਕਰ ਸਕਦੇ ਹੋ। ਅੱਜ ਆਪਾਂ 30ਵੀਂ ਪੌੜੀ ਪੜ੍ਹਦੇ ਹਾਂ। 29ਵੀਂ ਪੌੜੀ ਦੇ ਵਿੱਚ ਆਪਾਂ ਨੇ ਸਿੱਧ ਕੀਤਾ ਸੀ ਵੀ ਰਿੱਧੀਆਂ ਸਿੱਧੀਆਂ ਕੀ ਹੁੰਦੀਆਂ ਉਹ, ਕਿਉਂਕਿ ਇਹਦੇ ਵਿੱਚ ਇਹ ਹੈ ਵੀ ਬੜੇ ਲੋਕ ਰਿੱਧੀਆਂ ਸਿੱਧੀਆਂ ਨੂੰ ਕੋਈ ਹੋਰ ਤਰ੍ਹਾਂ ਦਾ ਜਾਦੂ ਜਾਂ ਕਿਸੇ ਤਰ੍ਹਾਂ ਦਾ ਹੋਰ ਸਮਝਦੇ ਆ। ਇਦਾਂ ਦਾ ਕੁਝ ਨਹੀਂ ਹੈਗਾ, ਕਿਸੇ ਕੋਲੇ ਕੋਈ ਰਿੱਧੀ ਸਿੱਧੀ ਨਹੀਂ ਹੈਗੀ। ਪਰ ਜਿਹੜੀਆਂ ਦਿਸਣ ਦੇ ਵਿੱਚ ਆਉਂਦੀਆਂ ਨੇ ਸਾਡੇ ਕੋਲੇ ਵਸਤੂਆਂ, ਤੇ ਉਹ ਆਪਾਂ ਗੱਲ ਕੀਤੀ ਸੀ ਪੁੱਤ ਧੀ ਸਾਰੇ, ਕਾਰ, ਕੋਠੀ, ਮਕਾਨ ਜੋ ਵੀ ਹੈ, ਫਸਲਵਾੜੀ, ਖੇਤੀ, ਜਿਹੜੀ ਦਿਸਣ ਦੇ ਵਿੱਚ ਆਉਂਦੀ ਆ ਉਹ ਰਿੱਧੀਆਂ ਨੇ, ਜਿਹੜੇ ਅਹੁਦੇ ਨੇ ਤੇ ਉਹ ਆਪਾਂ ਮੈਂਬਰ ਤੋਂ ਲੈ ਕੇ ਐਮਪੀ, ਪ੍ਰਧਾਨ ਮੰਤਰੀ ਦਾ ਗੱਲ ਕੀਤੀ ਸੀ, ਇਹ ਸਿੱਧੀਆਂ ਨੇ, ਇਹ ਉਹਨਾਂ ਨੂੰ ਸਫਲਤਾਵਾਂ ਮਿਲਦੀਆਂ ਨੇ। ਹੁਣ ਜੇ ਕੋਈ ਕਹੇ ਵੀ ਰੱਬ ਨਾਲ ਜੁੜ ਕੇ ਜੀ ਜਾਂ ਹਰ ਨੂੰ ਸੱਚ ਨੂੰ ਅੰਦਰ ਵਸਾ ਕੇ ਵੀ ਉਹ ਬੰਦਾ ਸੀਐਮ, ਪ੍ਰਧਾਨ ਮੰਤਰੀ ਨਹੀਂ ਬਣ ਸਕਦਾ, ਇਦਾਂ ਕੁਝ ਨਹੀਂ ਹੈਗਾ। ਅਸੀਂ ਆਪਣੀ ਸ੍ਰਿਸ਼ਟੀ ਦੇ, ਆਪਣੇ ਘਰ ਦੇ, ਆਪਣੇ ਆ ਸਰੀਰ ਦੀਆਂ ਇੰਦਰੀਆਂ ਦੇ ਰਾਜੇ ਬਣਨਾ ਤੇ ਇਹ ਸਫਲਤਾਵਾਂ ਨੇ ਜਦੋਂ ਅਸੀਂ ਆਪਣੇ ਮਨ ਨੂੰ ਕੰਟਰੋਲ ਦੇ ਵਿੱਚ ਕਰਾਂਗੇ। ਮਨ ਜੀਤੈ ਜੱਗ ਜੀਤ। ਅਸੀਂ ਆਪਣੀ ਸ੍ਰਿਸ਼ਟੀ, ਆਪਣੇ ਜਦੋਂ ਇੰਦਰੀਆਂ ਦੇ ਰਾਜੇ ਬਣਾਂਗੇ ਤਾਂ ਨੰਬਰਦਾਰ, ਮੈਂਬਰ ਸਭ ਕੁਝ ਅਸੀਂ ਆਪਣੇ ਘਰੇ ਹੁੰਨੇ ਆ। ਇਹੀ ਸਫਲਤਾਵਾਂ ਨੇ ਜਦੋਂ ਆਪਣਾ ਪਰਿਵਾਰ ਸਾਡੇ ਅੰਦਰ, ਸਾਡੇ ਅਧੀਨ, ਸਾਡੇ ਅਨੁਸਾਰ ਚੱਲਦਾ ਹੈ। ਸੋ ਇਸ ਕਰਕੇ ਆਪਾਂ 30ਵੀਂ ਪੌੜੀ ਹੈ ਜਿਹੜੀ, ਉਹਨੂੰ ਆਪਾਂ ਹੁਣ ਪਾਠ ਕਰਦੇ ਹਾਂ, ਫਿਰ ਇਹਦੀ ਵਿਆਖਿਆ ਵੀ ਕਰਾਂਗੇ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ।
ਉਹ ਵੇਖੈ ਓਨਾ ਨਜ਼ਰ ਨ ਆਵੈ, ਬਹੁਤਾ ਇਹ ਵਿਡਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।